Professor Ramesh Rai, Punjabi poet, singer.
ਨਮਸਕਾਰ। ਮੁਲਾਕਾਤ ਪ੍ਰੋਗਰਾਮ ਦੇ ਅੱਠਵੇਂ ਐਪੀਸੋਡ ਵਿੱਚ ਅੱਜ ਤੁਹਾਡਾ ਨਿੱਘਾ ਸਵਾਗਤ ਹੈ। ਆਪਣੇ ਅੱਜ ਦੇ ਮਹਿਮਾਨ ਹਨ ਪ੍ਰੋਫ਼ੈਸਰ ਰਮੇਸ਼ ਰਾਏ ਜੀ। ਪ੍ਰੋਫ਼ੈਸਰ ਰਮੇਸ਼ ਰਾਏ ਇੱਕ ਕਵੀ, ਗੀਤਕਾਰ ਅਤੇ ਗਾਇਕ ਹਨ ਅਤੇ ਜਿਹੜੇ ਕਿ ਪਹਿਲਾਂ ਡਾਕਟਰ ਰਮੇਸ਼ ਰੰਗੀਲਾ ਦੇ ਨਾਮ ਨਾਲ ਲਿਖਦੇ ਹੁੰਦੇ ਸਨ। ਉਹਨਾਂ ਦੀਆਂ ਡਾਕਟਰ ਰਮੇਸ਼ ਰੰਗੀਲਾ ਦੇ ਨਾਮ ਤਹਿਤ ਚਾਰ ਕਿਤਾਬਾਂ, ਜਿਨ੍ਹਾਂ ਵਿੱਚ ਵਿਆਕਰਨ, ਗੀਤ ਤੇ ਸੱਭਿਆਚਾਰ ਸੰਬੰਧੀ ਕਿਤਾਬਾਂ ਹਨ, ਉਹ ਪਹਿਲੇ ਛਪ ਚੁੱਕੀਆਂ ਹਨ। ਦੋਸਤੋ, ਅੱਜ ਆਪਾਂ ਉਹਨਾਂ ਨਾਲ ਗੱਲ ਕਰਾਂਗੇ, ਪਰ ਉਹਨਾਂ ਨਾਲ ਗੱਲ ਕਰਨ ਤੋਂ ਪਹਿਲਾਂ ਇਹ ਵੇਖੋ ਇੱਕ ਛੋਟੀ ਜਿਹੀ ਝਲਕ।
ਦੇਸ ਤਾਂ ਪੰਜਾਬ ਸੋਹਣਾ ਦੋਸਤੋ, ਹੋ ਇਹਦੇ ਵਰਗਾ ਨਾ ਕੋਈ ਹੋਣਾ ਦੋਸਤੋ।
ਹਾਂ, ਡਾਕਟਰ ਰਮੇਸ਼ ਰੰਗੀਲਾ ਜੀ, ਤੁਹਾਡਾ ਨਮਸਕਾਰ, ਸਵਾਗਤ ਹੈ।
ਨਮਸਕਾਰ ਜੀ, ਨਮਸਕਾਰ।
ਤੁਸੀਂ ਹੁਣ ਤੱਕ ਪੰਜ ਕਿਤਾਬਾਂ ਲਿਖੀਆਂ।
ਹਾਂਜੀ।
ਜਿਹਦੇ ਵਿੱਚ ਕਵਿਤਾ ਹੈ, ਸੱਭਿਆਚਾਰ ਹੈ, ਤੇ ਹੋਰ ਵਿਸ਼ੇ ਵੀ ਹਨ।
ਹਾਂਜੀ। ਹਾਂਜੀ।
ਤੁਹਾਡਾ ਮਨ ਭਾਉਂਦਾ ਵਿਸ਼ਾ ਕਿਹੜਾ ਹੈ ਵੀ ਤੁਸੀਂ ਕਿਸ ਤੇ ਜ਼ਿਆਦਾ ਫੋਕਸ ਕਰਨਾ ਚਾਹੁੰਦੇ ਹੋ?
ਮੇਰਾ ਗੀਤ, ਗਜ਼ਲ, ਕਵਿਤਾ ਤੇ ਸਾਹਿਤ ਲਿਖਣਾ।
ਠੀਕ ਹੈ ਜੀ, ਠੀਕ ਹੈ। ਤੇ ਤੁਹਾਡੀ ਕਿਤਾਬਾਂ ਜਿਹੜੀਆਂ ਹੁਣ ਤੱਕ ਤੁਹਾਡੀ ਛਪੀਆਂ ਹੈ, ਉਹ ਕਿਹੜੀਆਂ ਕਿਹੜੀਆਂ ਹੈ, ਕੀ ਨਾਮ ਉਹਨਾਂ ਦੇ ਕੀ ਹੈ ਤੇ ਕਿੰਨੇ ਛਾਪੀਆਂ ਹਨ?
ਹਾਂਜੀ। ਹਾਂਜੀ, ਜਿਹੜੀ ਮੇਰੀ ਪਹਿਲੀ ਕਿਤਾਬ ਸੀ ਗੀਤ ਤੇ ਕਵਿਤਾਵਾਂ ਦੀ, ਉਹ ਨਾਨਕ ਸਿੰਘ ਪੁਸਤਕ ਮਾਲਾ ਅੰਮ੍ਰਿਤਸਰ ਦੇ ਵੱਲੋਂ ਛਾਪੀ ਗਈ ਸੀ ਔਰ ਉਹ ਰਿਲੀਜ਼ ਕੀਤੀ ਸੀ ਗਿੱਲ ਹਰਦੀਪ ਆਰਟਿਸਟ ਜੋ ਨੇ ਤੇ ਵਰਿਆਮ ਸਿੰਘ ਸੰਧੂ ਜੀ ਕਹਾਣੀਕਾਰ ਨੇ, ਉਹਨਾਂ ਨੇ ਆ ਕੇ ਕੀਤੀ ਸੀਗੀ ਜਲਾਲਾਬਾਦ ਆ ਕੇ।
ਅੱਛਾ, ਅੱਛਾ, ਠੀਕ ਹੈ ਜੀ, ਠੀਕ ਹੈ।
2001 ਵਿੱਚ।
ਤੇ ਤੁਹਾਡੀਆਂ ਕੈਸਟਾਂ ਵੀ ਹੈ ਕੋਈ ਗਾਣ ਦੀਆਂ? ਤੁਸੀਂ ਗਾਇਕ ਵੀ ਹੋ, ਇਹ ਵੀ ਸੁਣਿਆ ਹੈ, ਗਾਇਕ ਹੋ, ਬੜੇ ਚੰਗੇ ਗਾਇਕ ਹੋ।
ਮੈਂ ਜਲੰਧਰ ਦੂਰਦਰਸ਼ਨ ਦੇ ਤਕਰੀਬਨ ਹਰ ਇੱਕ ਪ੍ਰੋਗਰਾਮ ਦੇ ਵਿੱਚ as a singer, as a anchor, as a expert ਦੇ ਤੌਰ ਤੇ ਆ ਚੁੱਕਿਆ, ਜਿਵੇਂ ਲਿਸ਼ਕਾਰਾ ਵਿੱਚ ਗੀਤ ਗਾਇਆ ਸੀਗਾ। ਉਸ ਤੋਂ ਪਹਿਲਾਂ 1995 ਦੇ ਵਿੱਚ ਸਤਿੰਦਰ ਸਰਤਾਜ ਤੇ ਮੈਂ ਪਹਿਲੀ ਵਾਰੀ ਅਸੀਂ ਜਮਾਂ ਤਰੰਗ ਪ੍ਰੋਗਰਾਮ ਵਿੱਚ ਆਏ ਸੀਗੇ ਔਰ ਮਨੋਹਰ ਭਾਰਤ ਜੀ ਉਹਦੇ ਪ੍ਰੋਡਿਊਸਰ ਸਨ। ਹਾਂ। ਔਰ ਉਹ ਗੀਤ ਸਾਡਾ ਟੈਲੀਕਾਸਟ ਕੀਤਾ ਗਿਆ ਸੀਗਾ। ਜਿਵੇਂ ਮੇਰਾ ਗੀਤ ਸੀ, ਮਾਝੇ ਮਾਲਵੇ ਦੁਆਬੇ ਤੋਂ ਸੀ ਆਈਆਂ ਜੱਟੀਆਂ, ਵਿਆਹ ਵਿੱਚ ਸਬੱਬ ਨਾਲ ਹੋਈਆਂ ਇਕੱਠੀਆਂ, ਉਹ ਤਾਂ ਨੱਚਣ ਰਕਾਨਾਂ ਅੱਡੀ ਮਾਰ, ਬਣ ਕੇ ਭੰਬੂਕਾ ਨਿਕਲੀ ਇੱਕ ਮਾਲਵੇ ਦੀ ਅੱਲ੍ਹੜ ਜਿਹੀ ਨਾਰ। ਅੱਛਾ। ਤੇ ਉਸ ਤੋਂ ਬਾਅਦ ਫਿਰ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਅਸੀਂ ਸਤਿੰਦਰ ਸਰਤਾਜ ਤੇ ਦੋਵੇਂ ਹੀ ਇੰਟਰਵਿਊ ਦੇਣ ਚਲੇ ਗਏ ਮਿਊਜ਼ਿਕ ਦੀ ਐਮਏ ਕਰਨ ਵਾਸਤੇ। ਤੇ ਉਹ ਮੇਰੀ ਸਿਲੈਕਸ਼ਨ ਹੋ ਗਈ, ਉਹਨਾਂ ਦਾ ਫੋਨ ਵੀ ਆਇਆ, ਵਧਾਈ ਵੀ ਦਿੱਤੀ, ਪਰ ਮੇਰੀ ਸਿਲੈਕਸ਼ਨ ਪੰਜਾਬੀ ਵਿਸ਼ੇ ਉੱਧਰ ਵੀ ਹੋ ਗਈ ਸੀ ਐਮਏ ਦੀ। ਫਿਰ ਮੈਂ ਪੰਜਾਬੀ ਦੀ ਕਰ ਲਈ ਐਮਏ, ਫਿਰ ਉਸ ਤੋਂ ਬਾਅਦ PhD, UGC NET ਤੇ ਪ੍ਰੋਫੈਸਰ ਲੱਗ ਗਿਆ ਇੱਥੇ DAV college ਦਾ।
ਅੱਛਾ, ਠੀਕ ਹੈ ਜੀ। ਨਹੀਂ, ਸਤਿੰਦਰ ਸਰਤਾਜ ਜੀ ਤਾਂ ਬੜੀ ਵੱਡੀ ਚੀਜ਼ ਬਣ ਗਏ ਹੁਣ, ਬੜਾ ਵੱਡਾ ਨਾਮ ਕਮਾ ਲਿਆ ਉਹਨਾਂ ਨੇ, ਪੈਸਾ ਵੀ ਕਮਾ ਲਿਆ। ਤੇ ਤੁਸੀਂ ਪਿੱਛੇ ਰਹਿ ਗਏ, ਫਿਰ ਉਹਦਾ ਕੀ ਕਾਰਨ ਹੋਇਆ?
ਉਹ ਮਿਊਜ਼ਿਕ ਵਾਲੇ ਪਾਸੇ ਆ ਗਏ, ਮੈਂ ਸਾਹਿਤ ਵਾਲੇ ਪਾਸੇ ਆ ਗਿਆ, ਇਹ ਫਰਕ ਹੈ। ਪਰ ਜਿਹੜਾ ਮੈਂ ਲੰਬੀ ਦੌੜ ਵਾਲਾ ਘੋੜਾ, ਹੌਲੀ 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 ਲਿਖ ਵੀ ਰਿਹਾ, ਨਾਲ ਗਾ ਵੀ ਰਿਹਾ, ਰਿਆਜ਼ ਵੀ ਕਰ ਰਿਹਾ, ਸਵੇਰੇ ਸ਼ਾਮ ਮੇਰਾ ਰਿਆਜ਼ ਚੱਲ ਰਿਹਾ, ਨਿਰੰਤਰ ਚੱਲ ਰਿਹਾ।
ਅੱਛਾ, ਅੱਛਾ, ਠੀਕ ਹੈ, ਠੀਕ ਹੈ। ਤੇ ਡਾਕਟਰ ਸਾਹਿਬ, ਤੁਹਾਨੂੰ ਜਿਹੜੇ ਹੁਣ ਤੱਕ ਸਾਹਿਤ 'ਚ ਇਨਾਮ ਮਿਲੇ ਹੈ, ਉਹ ਕਿੰਨੇ ਕੁ ਇਨਾਮ ਮਿਲੇ ਹੈ ਤੇ ਕਿਹੜੇ ਕਿਹੜੇ ਇਨਾਮ ਮਿਲੇ ਹੈ?
ਜਲੰਧਰ ਦੂਰਦਰਸ਼ਨ ਦੇ ਇੱਕ ਪ੍ਰੋਗਰਾਮ ਸੀ ਨਵਰੰਗ, ਉਹਦੇ ਵਿੱਚ ਜਿਹੜੇ ਵੀ ਯੰਗ, ਉਹਨਾਂ ਦੇ ਬਾਰੇ ਸੀ ਪ੍ਰੋਗਰਾਮ। ਇੱਕ ਸਾਲ ਵਿੱਚ ਮੈਂ ਛੇ ਪ੍ਰੋਗਰਾਮ ਦਿੱਤੇ ਸੀਗੇ, ਉਹਨੂੰ ਨੈਸ਼ਨਲ ਅਵਾਰਡ ਮਿਲਿਆ ਸੀ। ਉਹ ਪ੍ਰੋਗਰਾਮ ਇਸ ਤਰ੍ਹਾਂ ਸੀਗੇ, ਨੌਜਵਾਨਾਂ ਲਈ ਸੀ, ਜਿਵੇਂ ਨੌਜਵਾਨ ਅੰਤਰਜਾਤੀ ਵਿਆਹ, ਨੌਜਵਾਨ ਅਤੇ ਰਾਜਨੀਤੀ, ਨੌਜਵਾਨ ਅਤੇ ਨਸ਼ੇ, ਇਸ ਤਰ੍ਹਾਂ ਕਰਕੇ ਸੀ, ਉਹ ਨੈਸ਼ਨਲ ਅਵਾਰਡ ਮਿਲਿਆ ਸੀਗਾ। ਤੇ ਹੋਰ ਜਿਵੇਂ ਵਰਲਡ ਪੰਜਾਬੀ ਕਾਨਫਰੰਸ ਦੇ ਪੰਜਾਬ ਯੂਨੀਵਰਸਿਟੀ ਦੇ ਵੱਲੋਂ ਅਵਾਰਡ ਮਿਲਿਆ। ਹਾਂ। ਤੇ ਜਿਵੇਂ ਪੰਜਾਬੀ ਯੂਨੀਵਰਸਿਟੀ ਪਟਿਆਲਾ, ਜਿਹੜੀ ਵਰਲਡ ਪੰਜਾਬੀ ਕਾਨਫਰੰਸ ਸੀ, ਉੱਥੇ ਮੈਂ ਪੇਪਰ ਪ੍ਰੈਜ਼ੈਂਟ ਕੀਤਾ, ਜਿਹੜੇ ਆਧੁਨਿਕ ਪੰਜਾਬੀ ਕਵਿਤਾ ਦੇ ਇਤਿਹਾਸਕ ਪਰਿਪੇਖ। 150 ਪੇਪਰਾਂ ਦੇ ਵਿੱਚੋਂ ਦੂਜਾ ਨੰਬਰ ਮੇਰਾ ਸੀ। ਸੋਵੀਨਾਰ ਵਿੱਚ ਵੀ ਦੂਜਾ ਨੰਬਰ ਮੇਰਾ ਸੀ, ਜਿਹੜਾ ਉਹਨਾਂ ਨੇ ਛਾਪਿਆ ਸੀਗਾ। ਤੇ ਸਾਹਿਤ ਸਭਾਵਾਂ ਦੇ ਵੱਲੋਂ ਤਾਂ ਬਹੁਤ ਇਨਾਮ ਮਿਲੇ ਹੈ ਤੇ ਰੂਬਰੂ ਸਨਮਾਨ ਵੀ। ਤੇ ਸਾਹਿਤ ਸਭਾਵਾਂ ਦੇ ਮੈਂ ਜਿਵੇਂ ਜਲਾਲਾਬਾਦ ਸਾਹਿਤ ਸਭਾ, ਉਹਦਾ ਪ੍ਰਧਾਨ ਵੀ ਰਹਿ ਚੁੱਕਿਆ ਔਰ ਜਨਰਲ ਸਕੱਤਰ ਵੀ। ਤੇ ਜਿਵੇਂ ਮੈਂ ਆਪਣੀ ਸਾਹਿਤ ਸਭਾ, ਸਰਹੱਦੀ ਸਾਹਿਤ ਸਭਾ ਲਾਧੂਕਾ ਔਰ ਦੂਜਾ ਆਪਣੀ ਘੁਬਾਇਆ, ਉਹਦਾ ਪ੍ਰਧਾਨ ਆ ਪ੍ਰੈਜ਼ੈਂਟ ਹੁਣ। ਤੇ ਜਿਵੇਂ ਜਲਾਲਾਬਾਦ Sports Club and Youth Welfare Society, ਉਹਦਾ ਜਨਰਲ ਸਕੱਤਰ ਹਾਂ। ਔਰ ਜਿਹੜੀ ਆਪਣੇ ਸ਼ਹੀਦ ਊਧਮ ਸਿੰਘ Education, Cultural and Social Welfare Society ਆ, ਉਹਦਾ ਵੀ ਪ੍ਰਧਾਨ ਹਾਂ ਮੈਂ।
ਸੰਸਥਾਵਾਂ ਦੇ ਤੁਸੀਂ ਪ੍ਰਧਾਨ ਹੋ ਜਾਂ ਅਹੁਦੇਦਾਰ ਹੋ, ਇਹਨਾਂ ਦਾ ਕੰਮ ਕਾਜ ਜਿਹੜਾ ਕਿਵੇਂ ਚੱਲਦਾ ਹੈ?
ਹਾਂ ਜੀ।
ਸਾਹਿਤ ਨੂੰ ਕਿਵੇਂ ਤੁਸੀਂ ਪ੍ਰਮੋਟ ਕਰਦੇ ਹੋ?
ਹਾਂਜੀ।
ਇਹਨਾਂ ਵਾਸਤੇ ਕੀ ਕਰਦੇ ਹੋ, ਉਪਰਾਲੇ ਕੀ ਕਰਦੇ ਹੋ?
ਇਹਦੇ ਵਾਸਤੇ ਜਿਹੜੀਆਂ ਸਾਹਿਤ ਸਭਾਵਾਂ ਨੇ, ਉਹਨਾਂ ਦੇ ਤੇ ਅਸੀਂ ਜਿਹੜੇ ਸਾਹਿਤਕਾਰ ਨੇ, ਉਹਨਾਂ ਦੇ ਨਾਲ ਰੂਬਰੂ ਸਨਮਾਨ ਕਰਾਵੀਦਾ ਔਰ ਕਿਤਾਬਾਂ ਜਿਹੜੀਆਂ ਵੀ ਸਾਹਿਤਕਾਰ ਹੁੰਦੇ ਨੇ, ਉਹਨਾਂ ਦੀਆਂ ਰਿਲੀਜ਼ ਕਰਾਈਦਾ ਔਰ ਸਮਾਜ ਦੇ ਜਿਹੜੇ ਭਲੇ ਲਈ, ਜਿਵੇਂ ਨਸ਼ਿਆਂ ਦੇ ਵਿਰੁੱਧ ਉਹ ਕਵਿਤਾਵਾਂ ਜਾਂ ਸੈਮੀਨਾਰ ਕਰਾਉਣੇ, ਤਾਂ ਇਸ ਤਰ੍ਹਾਂ ਵਾਤਾਵਰਨ ਦੇ ਨਾਲ ਸੰਬੰਧਿਤ ਔਰ ਜਿਹੜੀਆਂ ਸਾਡੇ ਸਮਾਜ ਦੇ ਵਿੱਚ ਕੁਰੀਤੀਆਂ ਆ ਚੁੱਕੀਆਂ ਨੇ, ਜਿਵੇਂ ਆਪਣੇ ਦਹੇਜ ਦਾ, ਉਸ ਤਰ੍ਹਾਂ ਲੋਕਾਂ ਨੂੰ ਜਾਗਰੂਕ ਕਰਨਾ। ਅੱਜ ਕੱਲ੍ਹ ਸਾਡੇ ਜਿਹੜੇ ਖਾਸ ਕਰਕੇ ਪੰਜਾਬੀ ਸੱਭਿਆਚਾਰ, ਪੰਜਾਬੀ ਸਮਾਜਿਕ ਤੌਰ ਤੇ ਜਿਹੜੀ ਦਹੇਜ ਦੀ ਬੜੀ ਸਮੱਸਿਆ ਹੈ ਔਰ ਲੜਕੀਆਂ ਨੂੰ ਕੁੱਟ ਮਾਰ ਕੇ ਕੱਢ ਦਿੱਤਾ ਜਾਂਦਾ ਔਰ ਉਹਨਾਂ ਕੋਲ ਦਹੇਜ ਦੀ ਮੰਗ ਕੀਤੀ ਜਾਂਦੀ ਹੈ। ਇਸ ਤਰ੍ਹਾਂ ਕਰਕੇ ਅਸੀਂ ਸਮਾਜ ਨੂੰ ਦੱਸ ਰਹੇ ਹਾਂ ਕਿ ਜਿਹੜਾ ਵੀ ਦਹੇਜ ਮੰਗੇ, ਉਹਦੇ ਵੱਲ ਲੜਕੀ ਕੋਈ ਵੀ ਆਪ ਦੇ ਉਹ ਵਿਆਹ ਨਾ ਕਰੇ।
ਅੱਛਾ, ਤੇ ਤੁਸੀਂ ਜਿਹੜੀ ਕਵਿਤਾ ਹੈ, ਪੰਜਾਬੀ ਕਵਿਤਾ ਹੈ, ਇਹ ਕਦੋਂ ਤੋਂ ਲਿਖ ਰਹੇ ਹੋ ਤੇ ਤੁਹਾਡਾ ਜਿਹੜੀ ਪਹਿਲੀ ਕਿਤਾਬ ਹੈ ਪੰਜਾਬੀ ਕਵਿਤਾ ਦੀ, ਇਹ ਕਿਹੜੇ ਸਾਲ ਛਪੀ ਸੀ?
ਹਾਂਜੀ। ਇਹ 2001 ਵਿੱਚ ਛਪੀ ਸੀ ਜੀ। ਮੈਂ ਪਹਿਲਾ ਗੀਤ ਜਿਹੜਾ ਮੈਂ ਲਿਖਿਆ ਸੀ, ਹਾਂ, 1986 ਦੇ ਵਿੱਚ ਮੈਂ ਜਲਾਲਾਬਾਦ ਕਾਲਜ, DAV college ਪੜ੍ਹਿਆ ਸੀ ਤੇ ਉਹ ਪਹਿਲਾ ਸਟੂਡੈਂਟ ਸੀ ਉੱਥੋਂ ਦਾ, ਉੱਥੇ ਮੈਂ ਗੀਤ ਲਿਖਿਆ ਸੀ, ਖੂਹ ਤੇ ਸਾਡੇ ਆਉਣ ਪਰੀਆਂ, ਮੁੜ ਜਾਂਦੀਆਂ ਵਾਪਸ ਘਰ ਨਾ ਆ ਕੇ, ਗੋਰਾ ਗੋਰਾ ਮੁਖੜਾ ਵੀ ਜਦ ਆਉਂਦੀਆਂ ਗੁਲਾਬੀ ਸੂਟ ਪਾ ਕੇ, ਖੂਹ ਤੇ ਸਾਡੇ ਆਉਣ ਪਰੀਆਂ। ਔਰ ਉਹ ਬਹੁਤ ਪ੍ਰਚਲਿਤ ਹੋਇਆ ਸੀ ਗੀਤ। ਉਦੋਂ ਇੱਕ ਕੈਸਟ ਵੀ ਕਰਵਾਈ ਸੀ ਆਪਣੇ, ਜਿਹੜੀ ਡੈਕ ਵਾਲੀ ਕੈਸਟ ਹੁੰਦੀ ਹੈ ਉਹ। ਤੇ ਮੈਂ ਕਾਲਜ ਦਾ best athlete, best singer, college topper ਵੀ ਰਿਹਾ। ਸਰਦਾਰ ਜੋਗਿੰਦਰ ਸਿੰਘ CBI director, ਉਹਨਾਂ ਦੇ ਵੱਲੋਂ ਸਨਮਾਨਿਤ ਆ, ਉਹ ਮੈਨੂੰ ਕਾਲਜ ਕਲਰ ਦਿੱਤਾ ਗਿਆ ਸੀਗਾ। ਔਰ ਉਹ ਗੀਤ ਜਦੋਂ ਵੀ ਆਉਂਦੇ ਸੀ ਕਾਲਜ ਵਿੱਚ, ਉਹ ਗੀਤ ਸੁਣਦੇ ਸੀ, ਕਹਿੰਦੇ ਵੀ ਉਹ ਗੀਤ ਸੁਣਾਓ, ਖੂਹ ਤੇ ਸਾਡੇ ਆਉਣ ਪਰੀਆਂ।
ਤੁਹਾਡੀ ਕਵਿਤਾ ਦਾ ਜਿਹੜਾ ਵਿਸ਼ਾ ਹੈ, ਉਹ ਕੀ ਹੁੰਦਾ ਹੈ?
ਹਾਂਜੀ, ਹਾਂਜੀ। ਮੇਰੀ ਕਵਿਤਾਵਾਂ ਦਾ ਵਿਸ਼ਾ ਆਲ ਰਾਊਂਡਰ ਹੈ, ਚੱਲ ਰਹੇ ਸਮੇਂ ਬਾਰੇ, ਇਤਿਹਾਸਕ ਵੀ, ਇਹ ਮੇਰੇ ਵਿਸ਼ੇ ਨੇ, ਸਮਾਜਿਕ ਵੀ। ਜਿਵੇਂ ਮੈਂ ਤੁਹਾਨੂੰ ਦੱਸਿਆ ਵੀ 2018 ਦਾ ਮੈਂ ਭਾਰਤੀ ਸਾਹਿਤ ਅਕੈਡਮੀ ਨਵੀਂ ਦਿੱਲੀ ਦਾ ਐਗਜ਼ੈਕਟਿਵ ਮੈਂਬਰ ਵੀ ਹਾਂ, ਕਾਰਜਕਾਰੀ ਮੈਂਬਰ 2018 ਤੋਂ ਚੱਲ ਰਿਹਾ। ਔਰ 2018 ਦੇ ਜਿਹੜਾ ਪੰਜਾਬੀ ਦੇ ਬਾਲ ਸਾਹਿਤ ਦਾ ਜੋ ਅਵਾਰਡ ਦਿੱਤਾ ਜਾਣਾ ਸੀ 24 ਭਾਸ਼ਾਵਾਂ ਦੇ ਵਿੱਚੋਂ, ਤੇ ਪੰਜਾਬੀ ਦੇ ਬਾਰੇ ਵੀ ਉਹ ਜਿਵੇਂ 10 ਕਿਤਾਬਾਂ ਦੀ ਸੂਚੀ ਮੈਨੂੰ ਭੇਜ ਕੇ ਔਰ ਨਾਲ ਲੈਟਰ ਵੀ ਦਿੱਤੀ, ਭੇਜੀ ਸੀ, ਤੇ ਕਹਿੰਦੇ ਵੀ ਇਹਨਾਂ ਵਿੱਚੋਂ ਇੱਕ ਕਿਤਾਬ ਰਿਕਮੈਂਡ ਕਰਕੇ ਭੇਜੋ। ਮੈਂ ਉਹ ਨਾਵਲ ਸੀ ਟਾਹਲੀ ਵਾਲੀ ਗਲੀ, ਤਰਸੇਮ ਦਾ ਲਿਖਿਆ ਹੋਇਆ, ਵਾਤਾਵਰਨ ਤੇ ਆਧਾਰਿਤ, ਉਹ ਰਿਕਮੈਂਡ ਕਰਕੇ ਭੇਜਿਆ ਤੇ ਉਸ ਨੂੰ 50,000, ਮੋਮੈਂਟੋ ਤੇ ਉਹ ਸਾਰਾ ਸਨਮਾਨ ਕੀਤਾ ਗਿਆ ਤੇ ਮੈਨੂੰ ਵੀ ਸਨਮਾਨ ਕੀਤਾ ਗਿਆ, ਮਾਣ ਸਨਮਾਨ ਦਿੱਤਾ ਗਿਆ। ਅੱਛਾ। ਤੇ ਉਹ ਮੈਂ ਅੱਜ ਵੀ ਚੱਲ ਰਿਹਾ ਉਹਦਾ ਐਗਜ਼ੈਕਟਿਵ ਮੈਂਬਰ, ਭਾਰਤੀ ਸਾਹਿਤ ਅਕੈਡਮੀ ਨਵੀਂ ਦਿੱਲੀ ਦਾ।
ਤੁਹਾਡੀ ਹੁਣ ਨਵੀਂ ਕਿਤਾਬ ਜਿਹੜੀ ਹੈ, ਉਹ ਕਦੋਂ ਆ ਰਹੀ ਹੈ?
ਨਵੀਂ ਕਿਤਾਬ, ਮੈਨੂੰ ਪਬਲਿਸ਼ਰ ਤਾਂ ਕਈਆਂ ਦੇ ਫੋਨ ਆਏ ਕਿ ਤੁਸੀਂ ਸਾਡੇ ਕੋਲ ਇਹ ਆਪਦੀ ਗੀਤ, ਗਜ਼ਲ, ਕਵਿਤਾ ਜਾਂ ਜਿਵੇਂ ਪੰਜਾਬੀ ਵਿਆਕਰਨ ਤੇ ਰਚਨਾਵਲੀ ਜਿਹੜੀ ਮੇਰੀ ਕਿਤਾਬ ਲਿਖੀ ਸੀ, ਉਹ ਜਿੱਥੇ ਜਿੱਥੇ ਪੰਜਾਬੀ ਬੈਠੇ ਨੇ ਵਰਲਡ ਦੇ ਵਿੱਚ, ਉੱਥੇ ਉੱਥੇ ਉਹ ਕਿਤਾਬ ਗਈ ਹੈ। ਉਹ ਕਹਿੰਦੇ ਵੀ ਇਹ ਕਿਤਾਬ ਸਾਨੂੰ ਹੋਰ ਵਿਆਕਰਨ ਦੇ ਉੱਪਰ ਲਿਖ ਕੇ ਦਿਓ। ਔਰ ਜਦੋਂ ਮੇਰੀ ਕੋਈ ਕਵਿਤਾ ਜਾਂ ਗੀਤ ਛਪਦਾ ਹੈ, ਜਿਵੇਂ ਪੰਜਾਬੀ ਟ੍ਰਿਬਿਊਨ ਦੇ ਵਿੱਚ, ਹੋਰ ਵੀ ਸਾਰੀਆਂ ਅਖਬਾਰਾਂ ਦੇ ਵਿੱਚ, ਉਦੋਂ ਵੀ ਫੋਨ ਆਉਂਦੇ ਨੇ, ਕਹਿੰਦੇ ਵੀ ਤੁਸੀਂ ਸਾਡੇ ਜਿਹੜੇ ਪਬਲਿਸ਼ਰ ਆ, ਅਸੀਂ ਫਲਾਣੇ ਬੋਲਦੇ ਹਾਂ, ਤੇ ਤੁਸੀਂ ਆਪਦੀ ਇਹ ਕਿਤਾਬ ਛਪਾਓ, ਅਸੀਂ ਤੁਹਾਡੇ ਕੋਲ ਕੁਛ ਨਹੀਂ ਲੈਂਦੇ, ਤੁਹਾਨੂੰ ਕਿਤਾਬਾਂ ਵੀ ਦਿਆਂਗੇ। ਪਰ ਮੇਰਾ ਉਹ ਟਾਈਮ ਜਿਸ ਤਰ੍ਹਾਂ ਵੀ ਟਾਈਮ ਨਹੀਂ ਮਿਲ ਰਿਹਾ। ਤਿੰਨ ਚਾਰ ਕਿਤਾਬਾਂ ਮੇਰੀਆਂ ਲਿਖੀਆਂ ਪਈਆਂ।
ਤੁਹਾਡੀ ਜਿਹੜੀ ਕਿਤਾਬ ਇੱਕ ਹੈ ਪੰਜਾਬੀ ਵਿਆਕਰਨ ਤੇ ਰਚਨਾਵਲੀ।
ਰਚਨਾਵਲੀ। ਹਾਂਜੀ, ਹਾਂਜੀ।
ਇਹ ਕਿਸੇ ਕੋਰਸ ਤੇ ਲੱਗੀ ਵੀ ਹੈ ਬੱਚੇ?
ਹਾਂਜੀ, ਇਹ ਸਟੂਡੈਂਟਸ, ਜਿਵੇਂ ਪਹਿਲੀ ਜਮਾਤ ਤੋਂ ਲੈ ਕੇ ਐਮਏ ਤੱਕ ਦੇ ਸਟੂਡੈਂਟਸ ਇਹਦੇ ਵਿੱਚੋਂ ਲਾਭ ਲੈ ਰਹੇ ਨੇ। ਔਰ ਜਿੱਥੇ ਵੀ ਤੁਸੀਂ ਜਾ ਕੇ, ਜਿਵੇਂ ਮੈਦਾਨ ਪਬਲਿਸ਼ਰ ਪਟਿਆਲਾ ਯੂਨੀਵਰਸਿਟੀ ਦੇ ਵਿੱਚ ਹੈ, ਹੋਰ ਇਹ ਅਰਨ ਪਬਲਿਸ਼ਰ ਚੰਡੀਗੜ੍ਹ ਦੇ ਵੱਲੋਂ ਛਾਪੀ ਗਈ ਹੈ, ਨਿਊ ਐਰਾ ਦੇ ਅਧੀਨ ਵੀ ਤਿੰਨੇ ਭਾਸ਼ਾਵਾਂ ਜਿਵੇਂ ਹਿੰਦੀ, ਪੰਜਾਬੀ, ਅੰਗਰੇਜ਼ੀ ਦੇ ਉਹ ਪਬਲਿਸ਼ਰ ਨੇ ਔਰ ਪੰਜਾਬੀ ਦੇ ਵਿੱਚ ਇਹ ਛਾਪੀ ਸੀਗੀ ਤੇ ਉਹ ਉਹਨਾਂ ਕੋਲ ਹੀ ਮਿਲ ਜਾਂਦੀ ਹੈ, ਸਾਰੇ ਕਿਤੇ ਮਿਲ ਜਾਂਦੀ ਹੈ। ਤਕਰੀਬਨ ਜਿਹੜੇ ਕਾਲਜ ਨੇ ਪੰਜਾਬ ਦੇ, ਉਹਨਾਂ ਦੀ ਜਿਹੜੀ ਲਾਇਬ੍ਰੇਰੀ, ਉਹਨਾਂ ਵਿੱਚੋਂ ਮਿਲ ਜਾਂਦੀ ਹੈ।
ਰੰਗੀਲਾ ਜੀ, ਤੁਹਾਡਾ ਕੋਈ ਇਹੋ ਜਿਹਾ ਕੁਐਸਚਨ ਜਿਹੜਾ ਤੁਹਾਨੂੰ ਮੈਂ ਨਾ ਪੁੱਛ ਸਕਿਆ ਹੋਵਾਂ, ਪਰ ਤੁਹਾਡਾ ਮਨ ਕਰਦਾ ਹੋਵੇ ਕਿ ਮੈਂ ਉਸ ਬਾਰੇ ਅੱਜ ਗੱਲ ਕਰਨੀ ਹੈ?
ਇਸ ਤਰ੍ਹਾਂ ਹੈ ਕਿ ਪੰਜਾਬ ਦੀ ਜਿਹੜੀ ਮਸ਼ਹੂਰ ਲੋਕ ਗਾਇਕਾ ਦੁੱਕੀ ਉਮਦਾ ਮਾਸ਼ਨ ਉਰਫ, ਉਹ ਮੇਰੇ ਪਿੰਡ ਦਾ ਉਹਨਾਂ ਦਾ ਬਰਥ ਹੈ। ਆਪਣਾ ਹੀਰਾ ਮੰਡੀ ਹੈ ਲਾਹੌਰ ਦੇ, ਉੱਥੋਂ ਦਾ ਨਵਾਬ ਜਗੀਰਦਾਰ ਉਹਨੂੰ ਲੈ ਗਿਆ ਅਖਾੜਾ ਲਾਉਣ ਲਈ, ਤੇ ਉਹ ਉੱਥੇ ਉਹਨੇ ਆਉਣ ਨਹੀਂ ਦਿੱਤਾ, ਉਹਦੇ ਤੇ ਕਬਜ਼ਾ ਕਰ ਲਿਆ। ਤੇ ਉਹਨੇ ਸੁਨੇਹਾ ਭੇਜਿਆ ਕਿਸੇ, ਜਿਵੇਂ ਮੰਗਤੇ ਭਿਖਾਰੀ ਜਾਂਦੇ ਨੇ, ਤੇ ਉਹਨੇ ਆ ਕੇ ਸੁਨੇਹਾ ਦਿੱਤਾ ਜੋਗੀ ਦੇ ਹੱਥ ਕਿ ਇਸ ਤਰ੍ਹਾਂ ਕਰਕੇ ਹੀਰਾ ਮੰਡੀ ਦਾ ਇੱਕ ਨਵਾਬ ਹੈ, ਉਹਨੇ ਕਬਜ਼ਾ ਕਰ ਲਿਆ ਹੈ ਦੁੱਕੀ ਤੇ, ਤੁਹਾਡੇ ਪਿੰਡ ਦੀ ਉਹ ਧੀ ਭੈਣ ਹੈ, ਤੇ ਇਸ ਤਰ੍ਹਾਂ ਕਰਕੇ ਉਹਨੇ ਸੁਨੇਹਾ ਭੇਜਿਆ ਵੀ ਉਹਨੂੰ ਲੈ ਜਾਣ। ਉਹ ਫਿਰ ਮੇਰੇ ਦਾਦਾ ਜੀ ਸਰਦਾਰ ਈਸ਼ਰ ਸਿੰਘ ਨਿਹੰਗ ਸਿੰਘ ਸਨ, ਅਸਤਰ ਸ਼ਸਤਰ ਲਾ ਕੇ ਰੱਖਦੇ ਸਨ, 6 ਫੁੱਟ ਉਹਨਾਂ ਦਾ ਕੱਦ ਸੀਗਾ। ਤੇ ਪਿੰਡ ਦੀ ਪੰਚਾਇਤ ਜਿਵੇਂ ਜੁੜੀ, ਤੇ ਉਹ ਕਹਿੰਦੇ ਵੀ ਇੱਕ ਨਾਲ ਗੁੜੀਆ ਸਿੰਘ ਤਿਆਰ ਹੋਇਆ। ਇਹ ਫਿਰ ਨਾ ਜੋਗੀਆਂ ਵਾਲਾ ਭੇਸ ਬਣਾ ਕੇ ਤੇ ਘੋੜੀ ਤੇ ਜਾਂਦੇ ਨੇ ਤੇ ਉਹ ਜਾ ਕੇ ਦੁੱਕੀ ਨੂੰ, ਜਿਵੇਂ ਉਹ ਨਵਾਬ ਘਰ ਨਹੀਂ ਹੁੰਦਾ ਤੇ ਉੱਥੇ ਉਹ ਬੀਨ ਵੀ ਵਜਾ ਲੈਂਦਾ ਸੀਗਾ, ਜਿਹੜਾ ਨਾਲ ਗੁਰੀਆ ਸਿੰਘ ਸੀਗਾ। ਤੇ ਉਹ ਜਦੋਂ ਉੱਥੇ ਬੀਨ ਵਜਾਈ ਤੇ ਉਹ ਦੁੱਕੀ ਆਈ, ਉਹ ਉਹਨੇ ਪਛਾਣ ਲਿਆ ਤੇ ਫਿਰ ਉਹਨੂੰ ਕਿਹਾ ਵੀ ਤੂੰ ਰਾਤ ਨੂੰ ਨਾ, ਉਸ ਉੱਤੇ ਚੁਬਾਰੇ ਤੇ ਉਹਨੂੰ ਰੱਖਿਆ ਹੋਇਆ ਸੀ ਕੈਦ ਕਰ ਤੇ, ਕਹਿੰਦੇ ਵੀ ਅਸੀਂ ਰੱਸੀ ਸੁੱਟਾਂਗੇ ਤੇ ਤੂੰ ਲਮਕ ਕੇ ਤੇ ਹੇਠਾਂ ਆ ਜਾਈਂ। ਉੱਥੋਂ ਫਿਰ ਉਹਨੂੰ ਲੈ ਕੇ ਆਉਂਦੇ ਨੇ ਘੋੜੀ ਤੇ, ਤੇ ਪਿੰਡ ਲੈ ਆਉਂਦੇ ਨੇ। ਤੇ ਫਿਰ ਉਹ ਪੰਜਾਬ ਦੇ ਛੱਡ ਕੇ ਹਿੰਦੁਸਤਾਨ ਦੀ ਇੱਕ ਮਸ਼ਹੂਰ ਗਾਇਕਾ ਸੀਗੀ ਉਸ ਵਕਤ ਦੀ। ਉਹਦੇ ਰਿਕਾਰਡ ਜਿਹੜੇ ਨੇ ਅਜੇ ਵੀ ਉਹ ਸੁਣਨ ਨੂੰ ਮਿਲਦੇ ਨੇ ਪੰਜਾਬ ਦੀਆਂ ਪੌਣਾਂ ਦੇ ਵਿੱਚ। ਸਾਡੇ ਤਾਂ ਇੱਥੇ ਬਹੁਤ ਮਸ਼ਹੂਰ ਨੇ ਉਹ ਦੁੱਕੀ ਕਹਿੰਦੇ ਵੀ।
ਪੂਰਾ ਨਾਮ ਕੀ ਹੈ?
ਪੂਰਾ ਨਾਮ ਉਹਦਾ ਉਮਦਾ ਮਾਸ਼ਨ ਹੈ ਪੂਰਾ। ਤੇ ਦੋਹਰੇ ਗਾਉਣ ਦੇ ਉਹਦਾ ਨਾਂ ਦੁੱਕੀ ਪੈ ਗਿਆ। ਤੇ ਜਿਹੜੇ ਉਹਦੇ ਉਸਤਾਦ ਸੀ, ਖੁਸ਼ੀ ਰਾਮ, ਮੁਹੰਮਦ ਖੁਸ਼ੀ ਰਾਮ, ਉਹ ਉਹਨੂੰ ਨਿਸ਼ੀ ਕਹਿ ਕੇ ਬੁਲਾਉਂਦੇ ਸੀ। ਜਿਵੇਂ ਆਪਣੇ ਇੱਥੋਂ ਦੇ ਰੰਗਲਾ ਬੰਗਲਾ ਚੈਨਲ ਵਾਲੇ ਨੇ ਉਹ ਤੇ ਪੰਜਾਬ ਟੀਵੀ ਵਾਲੇ, ਉਹ ਵੀ ਮੇਰੇ ਕੋਲੋਂ ਇੰਟਰਵਿਊ ਲੈ ਕੇ ਗਏ ਸੀ ਇਸ ਬਾਰੇ। ਦੇਸ਼ਾਂ ਵਿਦੇਸ਼ਾਂ ਚੋਂ ਮੈਨੂੰ ਫੋਨ ਵੀ ਆਏ, ਉਹਨਾਂ ਦੇ ਬਾਰੇ ਦੱਸਿਆ। ਉਹ ਜਾਂਦੀ ਵਾਰ ਜਦੋਂ ਮੇਰੇ ਦਾਦਾ ਜੀ ਸਰਦਾਰ ਈਸ਼ਰ ਸਿੰਘ ਤੇ ਗੁਰੀਆ ਸਿੰਘ, ਇਹ ਜਦੋਂ 1947 ਦੀ ਵੰਡ ਹੁੰਦੀ ਹੈ ਤੇ ਸਤਲੁਜ ਦਰਿਆ ਸਾਡੇ ਨੇੜੇ ਪਿੰਡ ਦੇ, ਉਸ ਤੋਂ ਪਾਰ ਛੱਡ ਕੇ ਤੇ ਕਾਫਲੇ ਦੇ ਨਾਲ ਮਿਲਾ ਕੇ ਆਏ ਸੀ। ਉਹ ਜਾਂਦੀ ਵਾਰ ਆਪਦਾ ਇੱਕ ਚਿਮਟਾ ਜਿਹੜਾ ਲੋਕ ਸਾਜ਼ ਹੈ, ਉਹ ਨਿਸ਼ਾਨੀ ਵਾਂਗ ਦੇ ਕੇ ਗਏ ਸੀ, ਉਹ ਅਜੇ ਵੀ ਮੇਰੇ ਕੋਲ ਪਿਆ ਹੈ।
ਅੱਛਾ, ਅੱਛਾ।
ਹਾਂਜੀ, ਹਾਂਜੀ।
ਚਲੋ ਠੀਕ ਹੈ ਜੀ ਰੰਗੀਲਾ ਜੀ।
ਹਾਂਜੀ।
ਤੁਸੀਂ ਬਹੁਤ ਆਏ ਇੱਥੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
Thank you.
Thank you. Okay. ਦੋਸਤੋ, ਇਹ ਸਨ ਆਪਣੇ ਅੱਜ ਦੇ ਮਹਿਮਾਨ ਕਵੀ, ਗੀਤਕਾਰ ਅਤੇ ਲੇਖਕ ਡਾਕਟਰ ਰਮੇਸ਼ ਰੰਗੀਲਾ ਜੀ ਉਰਫ ਪ੍ਰੋਫ਼ੈਸਰ ਰਮੇਸ਼ ਰਾਏ। ਅਗਲੇ ਹਫ਼ਤੇ ਆਪਾਂ ਫਿਰ ਕਿਸੇ ਨਵੀਂ ਸ਼ਖਸੀਅਤ ਨਾਲ ਮਿਲਾਂਗੇ ਤੇ ਉਹਨਾਂ ਦੀ ਯਾਤਰਾ ਬਾਰੇ ਗੱਲ ਕਰਾਂਗੇ। ਦੋਸਤੋ, ਨਮਸਕਾਰ।